ਖਰੜ ਵਿਖੇ ਖੁੱਲੇ ਵਿੱਚ ਲਗਾਏ ਜਾ ਰਹੇ ਸੀਗੇ ਪੈਗ, ਜਿਸ ਦੇ ਚੱਲਦੇ ਹੋਏ ਪਹੁੰਚੀ Kharar Police, ਲਿੱਤੇ ਹਿਰਾਸਤ ਦੇ ਵਿੱਚ। ਜਾਣਕਾਰੀ ਦਿੰਦੇ ਹੋਏ DSP Karan Sandhu.
ਇਹ ਜੀ ਬੇਸਿਕਲੀ ਈਅਰ ਐਂਡ ਤੇ ਜਿਵੇਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਮਾਰਕੀਟ ਏਰੀਆਜ਼ ਨੇ, ਉੱਥੇ ਕਾਫੀ ਰਸ਼ ਪਾਇਆ ਜਾਂਦਾ ਤੇ ਲੋਕ ਕਈ ਮਾੜੇ ਅਨਸਰ ਵੀ ਉਸ ਚੀਜ਼ ਦਾ ਫਾਇਦਾ ਉਠਾ ਕੇ ਕੁਝ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਉਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਪ੍ਰੀਵੈਂਟਿਵ ਤੌਰ ਤੇ ਜਿਹੜਾ ਬਿਜ਼ੀ ਏਰੀਆ ਦੀ ਡੋਮੀਨੇਸ਼ਨ ਕਰ ਰਹੇ ਹਾਂ। ਅੱਜ ਅਸੀਂ ਪਾਰਟਿਕੂਲਰਲੀ ਜਿਹੜੀ ਗਿਲਕੋ ਦੀ ਮਾਰਕੀਟ ਹੈ, ਇੱਥੇ ਆਏ ਹਾਂ। ਆਊਟਰ ਵਾਲੀ ਮਾਰਕੀਟ ਵੀ, ਇਨਰ ਮਾਰਕੀਟ ਵੀ। ਉੱਥੇ ਅਸੀਂ ਸਾਰੀ ਟੀਮ ਨੂੰ ਲੈ ਕੇ, SHO city Kharar ਵੀ ਨਾਲ ਨੇ, ਸਾਰੀ ਟੀਮ ਨਾਲ ਲੈ ਕੇ ਅਸੀਂ ਤਿੰਨ ਬੰਦੇ ਰਾਉਂਡ ਅਪ ਵੀ ਕੀਤੇ ਨੇ। ਪਬਲਿਕ ਡਰਿੰਕਿੰਗ ਜਿਹੜੇ ਕਰ ਰਹੇ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਹਾਂ ਤੇ ਬਾਕੀ ਇਸ ਤੋਂ ਇਲਾਵਾ ਹੋਰ ਜਿਹੜੇ ਸ਼ੱਕੀ ਬੰਦੇ ਪਾਏ ਜਾ ਰਹੇ ਨੇ, ਉਹਨਾਂ ਦੇ ਖਿਲਾਫ ਵੀ ਐਜ਼ ਪਰ ਲਾਅ ਜਿਹੜਾ ਐਕਸ਼ਨ ਲਿਆ ਜਾ ਰਿਹਾ।
ਆਪਣਾ DSP ਸਾਹਿਬ ਨੇ, ਤਕਰੀਬਨ ਰਾਤਾਂ ਨੂੰ ਨਾ ਕਾਫੀ ਦੁਕਾਨਾਂ, ਢਾਬੇ ਲੇਟ ਬੰਦ ਹੁੰਦੇ, ਉਹਨਾਂ ਵਾਸਤੇ ਕੀ ਐਕਸ਼ਨ ਕਰ ਰਹੇ ਤੁਸੀਂ?
ਦੇਖੋ ਜੀ, ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ, ਅਸੀਂ ਮਾਰਕੀਟ ਐਸੋਸੀਏਸ਼ਨ ਨਾਲ ਵੀ ਟਾਈਮ ਟੂ ਟਾਈਮ ਮੀਟਿੰਗ ਕਰਦੇ ਰਹਿੰਦੇ ਹਾਂ ਕਿ ਇੱਕ ਨਿਰਧਾਰਿਤ ਸਮੇਂ ਤੇ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਨਿਰਧਾਰਿਤ ਕੀਤਾ ਗਿਆ, ਉਦੋਂ ਸਾਰੀ ਮਾਰਕੀਟ ਬੰਦ ਹੋ ਜਾਵੇ। ਉਹਦੇ ਨਾਲ ਸਾਰਿਆਂ ਨੂੰ ਠੀਕ ਰਹਿੰਦਾ ਹੈਗਾ। ਅਸੀਂ ਕਿਸੇ ਦੇ ਵਪਾਰ ਨੂੰ ਵੀ ਹਿੱਟ ਨਹੀਂ ਕਰਨਾ ਚਾਹੁੰਦੇ, but at the same time ਜੋ ਲਾਅ ਐਂਡ ਆਰਡਰ ਆ, ਉਹਨੂੰ ਵੀ ਮੇਨਟੇਨ ਕਰਨ ਦੇ ਮੱਦੇਨਜ਼ਰ ਅਸੀਂ ਰਾਤ ਨੂੰ ਪੈਟਰੋਲਿੰਗ ਪਾਰਟੀਆਂ, PCRs, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਜੋ ਬਿਜ਼ੀ ਮਾਰਕੀਟਸ ਨੇ, ਜਿਹੜੀਆਂ ਲੇਟ ਤੱਕ ਖੁੱਲ੍ਹਦੀਆਂ ਨੇ, ਉੱਥੇ ਜਾ ਕੇ ਪੈਟਰੋਲਿੰਗ ਵੀ ਕਰਨ ਤੇ ਟਾਈਮ ਸਿਰ ਜਿਹੜਾ ਉੱਥੇ ਬੰਦ ਕਰਨ।
ਇਹ ਲਗਾਤਾਰ ਜਾਰੀ ਰਹੇਗਾ ਜੀ?
ਹਾਂਜੀ, ਬਿਲਕੁਲ, ਇਹ ਲਗਾਤਾਰ ਜਾਰੀ ਰਹੇਗਾ। ਜਿਵੇਂ ਅੱਜ ਗਿਲਕੋ ਦੀ ਮਾਰਕੀਟ ਆਏ ਹਾਂ, ਕੱਲ੍ਹ ਨੂੰ ਕਿਸੇ ਹੋਰ ਰੈਂਡਮ ਜਗ੍ਹਾ ਤੇ ਜਾ ਕੇ ਚੈੱਕ ਕਰਾਂਗੇ ਤੇ ਇਹ ਨਿਰੰਤਰ ਜਿਹੜਾ ਇਹ ਕਾਰਵਾਈ ਜਾਰੀ ਰਹੇਗੀ।